ਹਾਲੇ ਹੀ ਪਾਣੀ।
ਰੱਖ ਦੇ ਇੱਥੇ। ਭੂਆ ਨਹੀਂ ਦਿਖਦੀ ਅੱਜ, ਭੂਆ ਕਿੱਧਰ ਭੱਗ ਗਈ?
ਭੂਆ ਤਾਂ ਬਾਗੀ ਜੀ ਪਿੰਡ ਆਪਦੇ।
ਹੈਂ?
ਹੋਰ ਹੁਣ।
ਕਿਉਂ ਪਿੰਡ ਕਿਵੇਂ ਭੱਗ ਗਈ ਐ?
ਹੋਰ ਬਾਗੀ ਭੂਆ ਕਹਿੰਦੀ ਬਸ ਮੇਰਾ ਤਾਂ ਕਹਿੰਦੀ ਵੀ ਚੇਤੇ ਆ ਉੱਠ ਖੜਿਆ, ਕਹਿੰਦੀ ਮੈਂ ਤਾਂ ਜਾਂਦੀ ਆ, ਕਹਿੰਦੀ ਫਿਰ ਮੈਂ ਨਹੀਂ ਰਹਿੰਦੀ, ਕਹਿੰਦੀ ਹੁਣ ਇੱਥੇ ਕਹਿੰਦੀ। ਮੈਂ ਤਾਂ ਕਿਹਾ ਸੀ, ਮੈਂ ਭੂਆ ਤੈਨੂੰ ਕਹਿੰਦੀ ਸੀ ਵੀ ਦਸ ਦਿਨ ਲਾ ਕੇ ਜਾਊਂਗੀ, ਤੇ ਕਹਿੰਦੀ ਮੈਂ ਮੁ ਨਹੀਂ ਰਹਿੰਦੀ, ਕਹਿੰਦੀ ਬਸ ਜਿਹੜੇ ਦਿਨ ਚਾਰ ਦਿਨ ਲਾ ਲਏ, ਕਹਿੰਦੀ ਬਸ ਬਹੁਤ ਹੈ, ਕਹਿੰਦੀ ਹੁਣ।
ਉਹਦਾ ਹੂੰ ਦੱਸ ਦੁੱਸ ਕੇ ਵੀ ਨਹੀਂ ਗਈ ਭੂਆ ਦਾ ਤਾਂ ਤੂੰ ਮੈਨੂੰ ਵੀ ਨਹੀਂ ਦੱਸਿਆ, ਮੈਂ ਕਦੋਂ ਦਾ ਆਇਆ।
ਫਿਰ ਹੋਰ ਹੁਣ ਮੈਂ ਤਾਂ ਬਸ ਕੰਮਾਂ 'ਚ ਰਹਿ ਗਈ ਹੁਣ, ਤੇ ਭੂਆ ਤਾਂ ਮੈਨੂੰ ਤਾਂ ਐਂ ਲੱਗੇ ਜਿਵੇਂ ਬਸ ਨਾਰਾਜ਼ ਹੋ ਕੇ ਜਾਂਦੀ ਹੁੰਦੀ ਹੈ ਕਿ ਪਤਾ ਨਹੀਂ ਕੀ ਗੱਲ ਹੋਈ ਆ ਕੀ ਨਾ। ਤੇ ਮੈਨੂੰ ਵੀ ਕਹਿੰਦੀ ਬਸ, ਕਹਿੰਦੀ ਮੈਂ ਨਹੀਂ ਰਹਿੰਦੀ, ਕਹਿੰਦੀ ਹੁਣ ਇੱਥੇ, ਕਹਿੰਦੀ ਮੈਂ ਤਾਂ ਜਾਊਂਗੀ, ਕਹਿੰਦੀ ਵੀ ਮੈਂ ਨਹੀਂ ਰਹਿੰਦੀ ਕਹਿੰਦੀ। ਤੇ ਫਿਰ ਬਾਗੀ ਹੁਣ ਮੈਂ ਕੀ ਕਰਾਂ ਹੁਣ।
ਹੂੰ ਤਾਂ ਇੱਥੋਂ ਅੱਕ ਕੇ ਗਈ ਆ ਉਹ, ਤੂੰ ਕੰਮ ਕਰਾਈ ਗਈ ਉਹ ਤਾਂ ਵਿਚਾਰੀ ਤੋਂ, ਭੱਜ ਭੱਜ ਕੇ ਬੋਲੀ ਗਈ ਉਹਨੂੰ।
ਮੈਂ ਕਦੋਂ ਭੱਜ ਕੇ ਪਈ ਹੈਗੀ, ਕਦੋਂ ਕੰਮ ਕਰਾਇਆ ਮੈਂ ਤਾਂ ਇਹਨੇ
ਤੇ ਹੋਰ ਹੁਣ? ਹੂੰ
ਥੋੜਾ ਜਿਹਾ ਕਰਾਉਂਦੀ ਸੀ ਬਸ, ਇੱਕ ਪ੍ਰੈਸ ਦਾ ਕਹਤਾ ਸੀ, ਇੱਕ ਭਾਂਡੇ ਦਾ ਕਹਤਾ ਸੀਗਾ, ਇੰਨੇ ਸਾਰਾ ਦਿਨ ਤਾਂ ਹੀ ਕਰਾਉਂਦੀ ਸੀਗੀ ਹੁਣ।
ਹੂੰ ਤੇ ਫਿਰ ਉਹ ਉੱਥੇ ਵਿਚਾਰੀ ਇਕੱਲੀ ਕੰਮ ਕਰਕੇ ਤਾਂ ਆਉਂਦੀ ਸੀ, ਉਹ ਪਹਿਲਾਂ ਹੀ ਕੰਮ ਕਰਕੇ ਤਾਂ ਉਹ ਇੱਥੇ ਆਈ ਹੋਣੀ ਆ।
ਫਿਰ ਫੇਰ ਕੀ ਹੋ ਗਿਆ, ਮੈਂ ਕਿਹਾ ਭੂਆ ਮਾੜਾ ਮੋਟਾ ਮੇਰੇ ਨਾਲ ਕਰਾ ਦੂਗੀ, ਐ ਕੀ ਹੁੰਦਾ ਹੈਗਾ ਹੁਣ, ਐਂ ਤਾਂ ਹੁਣ ਬੰਦਾ ਕਰਾ ਹੀ ਦਿੰਦਾ ਹੈਗਾ।
ਹੂੰ ਤਾਂ ਇੱਥੋਂ ਅੱਕ ਕੇ ਭੱਜੀ ਆ ਉਹ ਵਿਚਾਰੀ।
ਹੋਰ ਹੁਣ। ਮੈਨੂੰ ਤਾਂ ਕੁਛ ਨਹੀਂ ਕਿਹਾ ਹੈਗਾ ਉਹਨੇ, ਹਮ, ਮੇਰੇ ਨਾਲ ਤਾਂ ਵਿਚਾਰੀ ਵਧੀਆ ਕਰਾ ਦਿੰਦੀ ਸੀਗੀ ਹੁਣ।
ਵਿਚਾਰੀ ਲੈ, ਉਹ ਤਾਂ ਵਿਚਾਰੀ ਚਾਰ ਦਿਨ ਸੌਖਾ ਸਾਹ ਲੈਣੇ ਸੀ, ਤੂੰ ਭਜਾਤੀ।
ਮੈਂ ਤਾਂ ਕੋਈ ਨਹੀਂ ਭਜਾਈ ਹੈਗੀ, ਆਪ ਹੀ ਗਈ ਆ ਭੂਆ ਹੁਣ, ਆਪ ਹੀ ਕੱਪੜੇ ਪਾ ਲਏ ਭੂਆ ਨੇ, ਚੁੱਪ ਕਰਕੇ ਰੋਕਿਆ ਸੀਗਾ ਮੈਂ।
ਕਿਉਂ ਨਹੀਂ ਭਜਾਈ? ਤੇ ਫਿਰ ਤੂੰ ਰੋਕ ਲੈਂਦੀ, ਤੂੰ ਕਹਿ ਦਿੰਦੀ ਵੀ ਉਹਨੂੰ ਪੁੱਛ ਕੇ ਵਗ ਜਾਓ।
ਫਿਰ ਮੈਂ ਕਿਹਾ ਸੀਗਾ ਹੁਣ।
ਹੂੰ
ਹੋਰ ਹੁਣ ਉਹ ਤਾਂ ਬਸ ਆਈਂ ਲੱਗੀ ਰਹੀ, ਕਹਿੰਦੀ ਮੈਂ ਤਾਂ ਜਾਊਂਗੀ, ਮੈਂ ਤਾਂ ਜਾਊਂਗੀ, ਵੀ ਮੈਂ ਨਹੀਂ ਰਹਿੰਦੀ, ਕਹਿੰਦੀ ਹੁਣ ਇੱਥੇ, ਕਹਿੰਦੀ ਮੈਂ ਤਾਂ ਜੀ ਉੱਠ ਖੜਾ, ਮੈਂ ਨਹੀਂ ਰਹਿੰਦੀ, ਕਹਿੰਦੀ ਹੁਣ ਇੱਥੇ ਕਹਿੰਦੀ। ਮੈਂ ਚੱਲ ਚੰਗਾ ਭੂਆ ਤੇਰੀ ਮਰਜ਼ੀ ਆ ਫਿਰ, ਹੋਰ ਹੁਣ ਮੈਂ ਕੀ ਕਰਾਂ।
ਹੂੰ ਉਹ ਤਾਂ ਵਿਚਾਰੀ ਦਾ ਚਾਰ ਦਿਨ ਕਹਿ ਕੇ ਆਈ ਸੀ ਵੀ ਚਾਰ ਦਿਨ ਲਾ ਕੇ ਜਾਊਂਗੀ, ਤੂੰ ਦੂਜੇ ਦਿਨ ਹੀ ਭਜਾਤੀ ਵਿਚਾਰੀ ਉਹ। ਤੇ ਨਾ ਕਰਾਉਂਦੀ ਕੰਮ ਦੱਸ, ਹੁਣ ਵੀ ਤਾਂ ਆਪ ਕਰਦੀ ਆ ਇਕੱਲੀ।
ਫਿਰ ਫੇਰ ਕਿਉਂ ਗਈ, ਮਾੜਾ ਮੋਟਾ ਕਰਾ ਤਾਂ ਐਂ ਕੀ ਹੁੰਦਾ ਗਾ।
ਉਹ ਲੈ,
ਹੋਰ ਹੁਣ।
ਕੰਮ ਤਾਂ ਕਰਦੀ ਆ, ਚਲ ਉਹ ਵੀ ਉੱਥੇ ਤਾਂ ਵੀ ਕਰਦੀ ਹੋਊਗੀ ਚੱਲ, ਪਰ ਹੁਣ ਇੱਥੇ ਤਾਂ ਵਿਚਾਰੀ ਉਹ ਚਾਰ ਦਿਨ ਵੀ ਚੱਲ ਐਂ ਹੋਊਗਾ ਉਹਨੂੰ ਵੀ ਰੈਸਟ ਕਰ ਲੂੰਗਾ ਚਾਰ ਦਿਨ, ਤਾਂ ਹੀ ਹੋਣੀ ਹੈ।
ਫਿਰ ਮੈਨੂੰ ਵੀ ਐਂ ਸੀ ਭੂਆ ਵਧੀਆ ਹੋ ਗਿਆ ਸਮਾਂ ਦੀ ਆਪਣੇ ਆ ਗਈ, ਅੱਗੇ ਨੀ ਭੂਆ ਆਈ ਸੀਗੀ। ਫਿਰ ਮੈਨੂੰ ਵੀ ਐਂ ਸੀਗਾ, ਮੈਂ ਹੁਣ ਸਾਥ ਨਹੀਂ ਕਰਾਈ ਜਾਂਦੀ ਸੀ ਕੰਮ ਤੋਂ।
ਚੱਲ ਭੂਆ ਨੂੰ ਲੈ ਕੇ ਆਉਣਾ ਚੱਲ ਆਪਾਂ। ਹੋਰ
ਕੋਈ ਨੀ ਹੁਣ ਫੇਰ ਲਿਆਵਾਂਗੇ ਹੁਣ।
ਫੇਰ ਕਿਉਂ ਲਿਆਵਾਂਗੇ, ਚੱਲ ਲੈ ਕੇ ਆਉਣਾ ਉਹਨੂੰ ਵਿਚਾਰੀ ਨੂੰ, ਉਹ ਤਾਂ ਪਤਾ ਨਹੀਂ ਕਿਵੇਂ ਆਈ ਹੋਊਗੀ, ਕੋਈ ਨਾ ਮੈਂ ਲਿਆਉਣਾ ਉਹਨੂੰ ਕਹਿ ਕੇ। ਹੋਰ ਵਿਚਾਰੀ ਦੁਖੀ ਹੋ ਕੇ ਗਈ ਆ ਉਹ ਤਾਂ ਮੈਨੂੰ ਲੱਗਦਾ।
ਫਿਰ ਅੱਜ ਹੀ ਲੈ ਕੇ ਆਉਂਗੇ?
ਤੇ ਹੋਰ ਹੁਣ ਲਿਆਉਣਾ ਜਾ ਕੇ ਭੱਜ ਕੇ।
ਲੈ ਫਿਰ ਚੰਗਾ, ਨਹਾ ਨੂਹ ਲਓ, ਕੱਪੜੇ ਹੋਰ ਬਦਲ।
ਬਹਾਨਾ ਉਹਨੂੰ ਕੀ ਆ, ਇੱਥੇ ਆ ਤਾਂ ਪਿੰਡ ਖੜਾ ਉਹਨਾਂ ਦਾ, ਦੋ ਤਾਂ ਪਿੰਡ ਲੰਘਦੇ ਆ ਵਿਚਾਲੇ ਦੀ ਕੰਧ ਦੇ, ਮੋਟਰਸਾਈਕਲ ਤੇ ਭੱਜ ਕੇ ਲਿਆਉਣਾ ਆ, ਚੱਲ ਚੱਲਦੇ ਆ।
ਚਲੋ।
ਆ ਜਾ।
ਸਤਿ ਸ੍ਰੀ ਅਕਾਲ। ਲੈ ਕੁੜੇ, ਅੱਜ ਕਿੱਧਰੋਂ ਦਿਨ ਚੜਿਆ ਆਇਆ ਹੈ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ
ਹੋਰ
ਤੂੰ ਦੱਸ ਕੇ ਨਹੀਂ
ਅਕਾਲ।
ਕਿਵੇਂ ਹੋ?
ਆਈ ਭੂਆ, ਤੂੰ ਤਾਂ ਐਂ ਆ ਗਈ।
ਹੈਂ?
ਤੂੰ ਤਾਂ ਦੱਸ ਕੇ ਵੀ ਨਹੀਂ ਆਈ, ਐਂ ਆ ਗਈ।
ਦੱਸ ਕੇ ਤਾਂ ਆਈ ਤੀ ਮੈਂ, ਇਹਨੂੰ ਦੱਸ ਕੇ ਆਈ ਤੀਗੀ। ਹੋਰ ਦੱਸੋ ਪਹਿਲਾਂ, ਫੇਰ ਗੱਲਾਂ ਕਰਾਂਗੇ। ਇਹ ਤੁਸੀਂ ਕਿਵੇਂ, ਠੀਕ ਠਾਕ ਹੋ?
ਠੀਕ ਠੀਕ ਆ, ਵਧੀਆ।
ਵਧੀਆ?
ਠੀਕ ਆ ਭੂਆ, ਵਧੀਆ।
ਅੱਜ ਕਿਵੇਂ ਤੁਸੀਂ ਆ ਗਏ? ਲੈ ਮੈਂ ਮੰਜਾ ਡਾਹਦਾ, ਖੜ ਜਾ।
ਬਸ ਕੋਈ ਨਾ,
ਲੈ ਭੂਆ ਮੈਂ ਡਾਲਨੀ ਆ,
ਆਹ
ਮੈਂ ਡਾ ਦੇਣਾ।
ਕੋਈ ਨਾ।
ਕੱਪੜਾ ਸਿੱਟਦਾ, ਖੜ ਜਾ। ਨਾ ਕੋਈ ਨਹੀਂ, ਮੈਂ ਡਾਹ ਦਿੰਦੀ ਆ। ਲੈ ਮੈਂ ਡਾਹ ਦਿੰਦੀ ਆ, ਡਾਹ ਡਾਹ ਦਿੰਦੀ ਆ ਮੈਂ ਮੰਜਾ।
ਕੋਈ ਨਾ, ਡਾਹ ਦਿੰਦੀ ਆ ਮੈਂ।
ਬਹਿ ਜਾਓ ਭਾਈ, ਲੈ ਬਹਿ ਜਾਓ,
ਬੈਠ ਗਏ ਭੂਆ।
ਲੈ ਭੂਆ ਬਹਿ ਜਾ।
ਬਹਿ ਜਾਓ। ਵਧੀਆ ਤੀ ਠੀਕ ਠਾਕ ਸਾਰੇ?
ਹਾਂ ਵਧੀਆ ਹੈ ਬਸ।
ਹਾਂ ਵਧੀਆ ਭੂਆ, ਠੀਕ ਠਾਕ ਆ।
ਚਲੋ ਠੀਕ ਆ, ਵਧੀਆ।
ਕਿਵੇਂ, ਠੀਕ ਰਹਿੰਦੀ ਆ ਤੂੰ?
ਲੈ ਮੈਂ ਪਾਣੀ ਲਿਆਦਾ ਸੋਨੂੰ ਘੁੱਟ ਪਹਿਲਾਂ, ਫੇਰ ਬਹਿ ਕੇ ਗੱਲਾਂ ਕਰੂੰਗੀ।
ਪਾਣੀ ਕੋਈ ਨਾ ਇਹ ਲਿਆਉਂਦੀ ਐ।
ਨਾ ਮੈਂ ਲੈ ਆਉਣੀ ਆ, ਕੋਈ ਨਹੀਂ, ਪਾਣੀ ਤਾਂ ਮੈਂ ਲਿਆ ਦਿੰਦੀ ਆਗੀ।
ਲੈ ਭੂਆ ਕਿੰਨਾ ਕਰਦੀ ਆ, ਪਰ ਤੂੰ ਭਜਾ ਦੀ ਭੂਆ ਨੂੰ ਵਿਚਾਰੀ ਨੂੰ।
ਹੋਰ ਹੁਣ ਮੇਰੇ 'ਚ ਗਲਤੀ ਸੀ ਜਿਹੜਾ ਮੈਂ ਕੰਮ ਕਰਾਈ ਗਈ ਭੂਆ ਤੋਂ।
ਲੈ ਪਾਣੀ ਲਿਆਦਾ ਮੈਂ।
ਭੂਆ ਕਿਤੇ ਮੀਂਹ ਵੀ ਪੈ ਰਿਹਾ ਨਾ।
ਹੂੰ। ਕਮਰਾ ਜਿਹਾ ਸੀ ਖੁੱਲ੍ਹਾ ਨਾ, ਬਾਕੀ ਬੰਦ ਬੁੰਦ ਜੇ ਪਿਆ ਸਾਰੇ।
ਹੂੰ।
ਲੈ ਪਾਣੀ ਪੀ ਲੋ।
ਘਰੇ ਨਹੀਂ ਨਾ ਭੂਆ ਕੋਈ, ਕਿੱਧਰ ਗਏ ਸਾਰੇ?
ਹਾਂ ਪਾਣੀ ਪੀ ਲਾ। ਹਾਂ ਘਰੇ ਤੇ ਇੱਥੇ ਹੀ ਗਏ ਨੇ ਉਹ, ਕਹਿੰਦੇ ਦਵਾਈ ਲੈ ਆਈਏ, ਦਵਾਈ ਲੈਣ ਗਏ ਤੇ ਮੰਡੀ। ਮੈਂ ਕਿਹਾ ਚੱਲ ਜਾ ਆਓ ਭਾਈ, ਵਗ ਜਾਓ, ਮੈਂ ਕਿਹਾ ਲੈ ਆਓ।
ਫਿਰ ਜਿੰਦੇ ਲਾ ਕੇ ਗਏ ਹਾਂ, ਦੂਜੇ ਪਾਸੇ ਜਿੰਦੇ ਲਾ ਕੇ ਆ ਕੇ ਕਮਰੇ ਨੂੰ।
ਫਿਰ ਮੈਂ ਆਖਿਆ ਮੈਥੋਂ ਰਾਖੀ ਨਹੀਂ ਰੱਖੀ ਦੀ ਹੈਗੀ, ਤੁਸੀਂ ਲਾ ਜਾਓ ਜਿੰਦੇ ਤੇ ਮੇਰਾ ਕੀ ਪਤਾ।
ਅੱਛਾ,
ਮੈਂ ਕਿਹਾ ਮੈਂ ਚੁੱਪ ਕਰਕੇ ਪੈ ਜਾਂਦੀ ਹੈਗੀ। ਮੈਂ ਕਿਹਾ ਤੇ ਆਪਦਾ ਭਾਈ ਬਾਰ ਬੂਰ ਲਾ ਜਾਓ, ਮੈਂ ਕਿਹਾ ਹਾਂ ਇੱਕ ਵਾਰ ਖੁੱਲ੍ਹਾ ਛੱਡ ਜਾਓ। ਮੈਂ ਕਿਹਾ
ਤੇ ਤੂੰ ਕਦੋਂ ਆ ਗਈ ਉੱਥੋਂ ਫਿਰ ਸਾਡੇ ਕੋਲੋਂ?
ਬਸ ਊਂ ਹੀ ਆ ਗਈ ਮੈਂ ਤਾਂ ਤੁਹਾਡੇ ਕੋਲੋਂ।
ਊਂ ਤਾਂ ਕਿਉਂ ਆ ਗਈ?
ਤੂੰ ਤਾਂ ਭੂਆ ਗਈ ਸੀ, ਮੈਂ ਤਾਂ ਜੀ ਉੱਠ ਗਿਆ, ਮੈਂ ਤਾਂ ਭਈ ਜਾਣੀ।
ਹੋ
ਤੂੰ ਤਾਂ ਸਾਡੇ ਕੋਲ ਦਸ ਪੰਦਰਾਂ ਦਿਨ ਲਾਉਣੇ ਸੀਗੇ, ਤੂੰ ਉਹਦੀ ਬਸ ਦੂਜੇ ਦਿਨ ਹੀ ਤੂੰ ਕੱਪੜੇ ਪਾ ਲਏ ਆ ਕੇ।
ਬਈ ਲਾਉਣੇ ਤਾਂ ਹੈਗੇ ਤੇ ਗੇ, ਫਿਰ ਇਹ ਹੁਣ ਮੈਨੂੰ ਇਹ ਭੱਜ ਭੱਜ ਪਈ ਗਈ, ਮੇਰਾ ਉੱਥੋਂ ਚਿੱਤ ਜਿਹਾ ਉਹ ਹੋ ਗਿਆ, ਮੇਰਾ ਚਿੱਤ ਜਿਹਾ ਉੱਥੋਂ ਕਨਾ ਫਿਰ ਉਹੀ ਹੋ ਗਿਆ, ਬਸ ਉਦਾਸ ਜਿਹਾ ਹੋ ਗਿਆ।
ਮੈਂ ਇਹਨੂੰ ਕਹਿ ਕੇ ਲਿਆਂਦਾ, ਮੈਂ ਕਿਹਾ ਮੈਂ ਲੈ ਕੇ ਆਉਣਾ ਭੂਆ ਨੂੰ, ਮੈਂ ਕਿਹਾ
ਮੈਂ ਆਖਿਆ, ਮੈਂ ਕਿਹਾ ਲੈ ਚੱਲ ਆਪਦਾ ਮਨਾ ਘਰ ਹੀ ਠੀਕ ਆ ਹਨਾ। ਤੇ ਚੱਲ ਵੀ ਹੁਣ ਮੈਂ ਆਈ ਤੀ, ਮੈਨੂੰ ਤਾਂ ਐਂ ਤੀ ਮੈਂ ਚਾਰ ਦਿਨ ਲਾ ਆਉਂਗੀ। ਇਹ ਮੈਨੂੰ ਕਿ ਭੂਆ ਰੋਟੀ ਚੱਕ ਕੇ ਖਾ ਲਾ। ਚੱਲ ਕੰਮ ਤਾਂ ਮੈਂ ਇੱਥੇ ਕਿਹੜਾ ਕਰੂੰਗੀ ਨਹੀਂ, ਇੱਥੇ ਵੀ ਕਰਦੀ ਹੈਗੀ, ਕੰਮ ਦਾ ਤਾਂ ਕੋਈ ਹੈ ਨਹੀਂਗਾ। ਇਹ ਮੈਨੂੰ ਭੱਜ ਭੱਜ ਕੇ ਜੇ ਪੈਣ ਲੱਗ ਗਈ, ਭੂਆ ਚੱਕ ਕੇ ਖਾ ਲਾ ਰੋਟੀ। ਜੇ ਮੈਂ ਕਹਿੰਦੀ ਕੁੜੇ ਘੁੱਟ ਪਾਣੀ ਦੇ ਦੇ, ਪਾ ਪੀ ਲੈ ਭੂਆ ਚੱਕ ਕੇ, ਤੇਥੋਂ ਪਾਣੀ ਵੀ ਨਹੀਂ ਪੀਤਾ ਜਾਂਦਾ ਭੂਆ ਕਹਿੰਦੇ।
ਫਿਰ ਭੂਆ ਮੈਨੂੰ ਤਾਂ ਐਂ ਸੀਗਾ ਵੀ ਕਿਹੜਾ ਬਗਾਨਾ ਘਰ ਹੈ, ਤੇਰਾ ਆਪਦਾ ਹੀ ਤਾਂ ਘਰ ਹੈਗਾ, ਐਂ ਕੀ ਹੁੰਦਾ।
ਮੈਂ ਆਖਿਆ, ਮੈਂ ਕਿਹਾ ਚੱਲ ਐਵੇਂ ਫਿਰ ਜ਼ਿਆਦੇ ਮੂੰਹ ਮੋਟੇ ਹੋਣਗੇ ਫਿਰ ਐਵੇਂ ਹਨਾ, ਫਿਰ ਮੈਂ ਚੁੱਪ ਕਰਕੇ ਜੇ ਤੁਰ ਆਈ, ਮੈਂ ਕਿਹਾ ਗੱਲ ਆਪਣੀ ਓਡੀ ਕੋਡੀ ਰਹਿ ਜੂਗੀ, ਵਾਧਾ ਵੱਧ ਜਾਂਦਾ ਗਾ ਫਿਰ।
ਚੱਲ ਕੋਈ ਨਾ ਭੂਆ, ਹੁਣ ਮੈਂ ਇਹਨੂੰ ਸਮਝਾ ਕੇ ਲਿਆਇਆ। ਕੋਈ ਨਾ, ਇਹਨੂੰ ਹੁਣ ਸਮਝਾ ਕੇ ਲਿਆਇਆ। ਤੂੰ ਚੱਲ ਹੁਣ ਕੱਪੜੇ ਪਾ ਲਾ, ਆਪਾਂ ਹੁਣ ਮੇਰੇ ਨਾਲ ਚੱਲ ਚੱਲ।
ਕੋਈ ਨਹੀਂ, ਕੱਪੜੇ ਤਾਂ ਫਿਰ ਮੈਂ ਚੱਲ ਹੁਣ ਫੇਰ ਆ ਜੂੰਗੀ ਹਨਾ।
ਨਾ ਭੂਆ ਫੇਰ ਨੀ, ਹੁਣ
ਫੇਰ ਕਾਹਨੂੰ ਭੂਆ, ਤੂੰ ਹੁਣੇ
ਹੋਰ
ਤੈਨੂੰ ਲੈਣ ਹੀ ਆਏ ਹੈਗੇ, ਚੱਲ ਹੁਣ।
ਚੱਲ ਹੀ ਤੂੰ ਬਸ, ਮੈਂ ਇਹਨੂੰ ਸਮਝਾ ਕੇ ਲਿਆਇਆ, ਹੁਣ ਨਹੀਂ ਕੁਛ ਕਹਿੰਦੀ ਤੈਨੂੰ ਇਹ, ਤੂੰ ਬਸ ਚੁੱਪ ਕਰਕੇ ਪੈ ਜਾ ਕਰੀ।
ਫੇਰ ਆ ਜੂ। ਲੈ ਮੈਂ ਤੁਹਾਨੂੰ ਹੁਣ ਚਾਹ ਦੀ ਘੁੱਟ ਲਿਆ ਕੇ ਦੇਵਾਂ।
ਚਾਹ ਤੂੰ ਬਸ ਰਹਿਣ ਦੇ, ਕੋਈ ਨਾ, ਚਾਹ ਆਪਾਂ ਉੱਥੇ ਪਿੰਡ ਜਾ ਕੇ ਪੀਵਾਂਗੇ।
ਨਾ ਭੂਆ ਚਾਹ ਚੂਹ ਨੀ ਪੀਂਦੇ ਹੈਗੇ ਬਸ।
ਨਾ ਮੈਂ ਚਾਹ ਦੀ ਘੁੱਟ ਤਾਂ ਕਰਕੇ ਲਿਆਉਂਗੀ,
ਹੋਰ
ਨਹੀਂ ਨਹੀਂ, ਕੋਈ ਨਾ, ਬਹਿ ਜਾ ਤੂੰ, ਚਾਹ ਬਸ ਉੱਥੇ ਜਾ ਕੇ ਪੀਵਾਂਗੇ ਆਪਾਂ, ਤੂੰ ਕੱਪੜੇ ਪਾ ਲਾ ਉਹਦੇ।
ਤੇ ਚਾਹ ਦੀ ਘੁੱਟ ਲਿਆ ਦਾਂ ਕਰਕੇ, ਰੋਟੀ ਰੂਟੀ ਬਣਾਉਣੀ ਆ ਮੈਂ, ਫੇਰ ਆਪਾਂ ਖਾ ਕੇ ਚੱਲਾਂਗੇ।
ਨਹੀਂ ਰੋਟੀ ਤਾਂ ਬਸ ਕੋਈ ਨਾ, ਰੋਟੀ ਤਾਂ ਅਸੀਂ ਖਾ ਕੇ ਆਏ ਹਾਂ, ਬਸ ਕੋਈ ਗੱਲ ਨਹੀਂ।
ਹੈਂ ਕੋਈ ਨਹੀਂ, ਮੈਂ ਉਹ ਵੀ ਆ ਜਾਣਗੇ ਫਿਰ।
ਆ ਕੇ ਤੈਨੂੰ ਦੱਸੂਗੀ, ਫਿਰ ਪੁੱਛੂਗੀ, ਆਖਣਗੇ ਐਂ ਵਗ ਗਈ ਮਗਰੋਂ ਬਾਹਰ ਆ ਕੇ।
ਕੋਈ ਨਾ, ਉਹਨਾਂ ਨੂੰ ਫੋਨ ਕਰ ਦਿੰਦੇ ਆਪਾਂ।
ਹੈਂ, ਕੋਈ ਨਹੀਂ, ਆ ਜਾਂਦੇ ਨੇਗੇ, ਆ ਜਾਣਗੇ, ਦੇਖ ਲਓ ਤੁਸੀਂ ਆਥਣ ਤੱਕ।
ਚੱਲ ਫਿਰ ਉਡੀਕ ਲੈਂਦੇ ਹਾਂ ਫਿਰ, ਚੱਲ ਹੱਥਾਂ ਤੱਕ ਬੈਠੇ ਆ, ਕੋਈ ਨਾ ਗੱਲ।
ਕੋਈ ਨਹੀਂ, ਦੁਪਹਿਰੇ ਜਿਹਾ ਢਾਲ ਲਓ, ਦੁਪਹਿਰੇ ਨੇੜੇ ਬਾਟ
ਹਾਂ।
ਹੋਰ ਭੂਆ, ਚੱਲ ਆਥਣੇ ਵਗ ਚੱਲਾਂਗੇ।
ਕਿਹੜਾ ਦੂਰ ਦੀ ਹੈਗੀ, ਆਥਣੇ ਜੇ ਵਗ ਜਿਓ।
ਹੂੰ, ਕੋਈ ਗੱਲ ਨਹੀਂ, ਚੱਲ ਇੱਥੇ ਹੀ ਆ, ਕੋਈ ਨਾ, ਠੀਕ ਹੈ।
ਹੋਰ ਲੈ ਮੈਂ ਚਾਹ ਪਾਣੀ ਕਰ ਲਿਆ, ਮੈਂ ਚਾਹ ਕਰਕੇ
ਕੋਈ ਨਾ ਕਰਵਾ ਲਈ
ਲੈ ਭੂਆ,
ਲਿਆ ਮੈਂ ਘੁੱਟ,
ਜਾ, ਕਰਵਾ ਲਈ।
ਕਰਾਰ ਨਹੀਂ, ਆ ਜਾ ਫਿਰ।
ਤੇ ਫਿਰ ਰੋਟੀ ਨੂੰ ਬਣਾਉਣੇ ਆਗੇ ਆਪਾਂ, ਹਨਾ। ਹੈਂ, ਚਾਹ ਬਣਾਉਣੀ ਆ ਮੈਂ, ਨਾਲੇ ਮੈਂ ਭੱਜ ਕੇ ਲਿਆਉਣੀ ਆ ਦੁਕਾਨ ਤੋਂ ਸਮਾਨ।
ਰੋਟੀ ਤਾਂ ਚੱਲ ਬਸ ਕੋਈ ਨਾ, ਚਾਹ ਬਣਾ ਲਓ ਬਸ ਕੱਲੀ, ਕੋਈ ਨਾ।
ਲੈ ਮਸਾਂ ਆਏ ਹੋਗੇ।
ਸਮਾਨ ਸਮੂਨ ਨੂੰ ਤਾਂ ਕੀ ਹੈ, ਬਸ ਰਹਿਣ ਦੇ।
ਲੈ ਹੋਰ ਸਮਾਨ ਤਾਂ ਹੁਣ ਆਇਆ, ਖਾਲੀ ਚਾਹ ਮੈਂ ਕਿਵੇਂ ਦੇਊਂਗੀ ਸੋਨੂੰ, ਹੈਂ।
ਹੋਰ ਹੁਣ ਚਾਹ ਬਣਾ ਲੈਂਦੇ ਆਂਗੇ ਇਕੱਲੀ। ਲੈ ਜਾ ਭੂਆ।
ਹੋਰ ਲੈ ਮੈਂ ਬ- ਕੋਈ ਨਹੀਂ ਕਰ ਲਿਆਉਂਦੀ ਚਾਹ ਤਾਂ।
ਕੋਈ ਨਹੀਂ, ਕਰ ਲੈਂਦੀ ਹਾਂ।
ਕਿੱਧਰ ਨੂੰ ਵਗ ਗਏ ਦੋਨੇ? ਉਹ ਤੂੰ ਤਾਂ ਉਰੇ ਆ ਕੇ ਬਹਿ ਜਾ, ਉਹ ਬਣਾ ਲੂ ਕੋਈ ਨਾ ਚਾਹ ਪਾਣੀ, ਤੂੰ ਉਰੇ ਆ ਜਾ।
ਮੈਂ ਮੈਂ ਕਿਹਾ ਚੱਲ ਰੋਟੀ ਮੈਂ ਤਾਂ ਆ ਜਾਂਦੀ ਹਾਂ, ਰੋਟੀ ਖਾ ਕੇ ਹਟਿਓਗੇ, ਮੈਂ ਕਿਹਾ ਚੱਲ ਘੁੱਟ ਘੁੱਟ ਨਾਲ ਚਾਹ ਕਰ ਲਈਏ ਹੋਰ ਦੁਬਾਰੇ।
ਉਹ ਚਾਹ ਫਿਰ ਕਰ ਲੈ, ਕੋਈ ਨਾ, ਤੂੰ ਬਹਿ ਜਾ, ਹੋਰ ਸੁਣਾ ਕੋਈ ਗੱਲਬਾਤ।
ਹੂੰ, ਤੇ ਹੋਰ ਗੱਲਬਾਤ ਤਾਂ ਕੀ ਸੁਣਾਉਣੀ ਤੀਗੀ,
ਉਹ ਤਾਂ ਫਿਰ ਆ ਕੇ ਤੂੰ ਗਈ, ਮੈਨੂੰ ਐਂ ਤਾਂ ਦੱਸ ਦੇ।
ਉਹੀ ਆ ਗਈ ਤੀਗੀ ਬਸ, ਹੌਲ ਜਿਹਾ ਉੱਠਿਆ।
ਕੋਈ ਗੱਲ ਤਾਂ ਹੋ ਹੈਗੀ ਹੈ, ਮੈਨੂੰ ਪਤਾ, ਐਵੇਂ ਤਾਂ ਨਹੀਂ ਤੂੰ ਆਈ, ਕੋਈ ਗੱਲ ਹੋਣੀ ਆ ਫੇਰ ਹੀ ਆਈ ਆ।
ਹੈਂ,
ਹੁਣ ਖੁੱਲ੍ਹ ਕੇ ਦੱਸ ਤੂੰ ਗੱਲ ਕੀ ਹੈ।
ਗੱਲ ਤਾਂ ਫਿਰ ਆਈ ਤੀਗੀ ਵੀ ਮੈਂ ਕਿਹਾ ਮੈਨੂੰ ਉਹ ਭੱਜ ਭੱਜ ਪੈਂਦੀ ਹੈਗੀ, ਮੈਂ ਕਿਹਾ ਚੱਲ ਮਣਾ ਛੱਡ ਪਰੇ ਤਾਂ ਆ ਗਈ।
ਉਹ ਇੰਨੀ ਕੁ ਗੱਲ ਪਿੱਛੇ ਤਾਂ ਨਹੀਂ ਤੂੰ ਭੱਜੀ ਭੂਆ, ਗੱਲ ਕੋਈ ਹੋਰ ਹੈ।
ਹੂੰ, ਭੱਜੀ ਤਾਂ ਮੈਂ ਆਈ ਤੀ, ਆਈ ਮੈਂ ਤੈਨੂੰ ਕਾਰਨ, ਆਈ ਦਾ ਕਾਰਨ ਤੈਨੂੰ ਦੱਸ ਦਿੰਨੀ ਆ।
ਹੂੰ।
ਗਈ ਮੈਂ ਕਿਉਂ ਤੀ ਉੱਥੇ, ਹੁਣ ਐਂ ਗਈ ਤੀ ਮੈਂ ਤਾਂ, ਮੈਨੂੰ ਤਾਂ ਬਹੂ ਮੁੰਡਾ ਛੱਡ ਕੇ, ਉਹ ਤਾਂ ਜਿੱਥੇ ਕੰਮ ਕਰਦਾ ਤੀ, ਡਿਊਟੀ ਕਰਦਾ ਤੀ, ਉੱਥੇ ਹੀ ਵਗ ਗਏ ਲੈ ਕੇ ਉਹਨੂੰ।
ਉੱਥੇ ਹੀ ਵਗ ਗਏ ਉਹ?
ਉਹ ਤਾਂ ਉੱਥੇ ਹੀ ਵਗ ਗਏ, ਉਹ ਉਹਨੂੰ ਉੱਥੇ ਲੈ ਕੇ ਵਗ ਗਏ, ਮੈਂ ਰਹਿ ਗਈ।
ਫਿਰ ਤੂੰ ਮੈਨੂੰ ਉਹੀ ਕਹੀ ਗਈ ਹੋਣਾ ਵੀ ਇਹ ਦਵਾਈ ਦਵਾਉਣ ਗਿਆ।
ਫਿਰ ਮੈਂ ਆਖਿਆ ਚੱਲ ਹੁਣ, ਮੈਂ ਕਿਹਾ ਤੁਸੀਂ ਕਹਿੰਦੇ ਵੀ ਹੁਣ ਉਹ ਤਾਂ ਆਏ ਨਹੀਂ, ਆਏ ਨਹੀਂ, ਤੁਸੀਂ ਤਾਂ ਕਹੀ ਜਾਂਦੇ ਹੋਗੇ, ਹੂੰ, ਵੀ ਕਹੀ ਜਾਂਦੇ ਹੋ ਆਏ ਨਹੀਂ ਗੇ।
ਹੂੰ।
ਫਿਰ ਮੈਂ ਆਖਿਆ ਉਹ ਤਾਂ ਹੁਣ ਆਉਣਗੇ ਕਿੱਥੋਂ, ਜਦੋਂ ਉਹ ਦਵਾ ਜੇ ਤਾਂ ਦਵਾਈ ਲੈਣ ਗਏ ਹੁਣ, ਮੰਡੀ ਗਏ ਹੁਣ, ਫਿਰ ਤਾਂ ਉਹ ਆਉਣ। ਜਦੋਂ ਉਹ ਗਏ ਵਗ ਤਾਂ ਮੈਨੂੰ ਛੱਡ ਕੇ ਗਏ।
ਕਿੰਨਾ ਕੁ ਟਾਈਮ ਹੋ ਗਿਆ ਗਏ ਨੂੰ?
ਉਦੋਂ ਜਦੋਂ ਮੈਂ ਤੁਹਾਡੇ ਕੋਲੇ ਗਈ ਹਾਂ, ਉਦੋਂ ਪੰਜ ਛੇ ਦਿਨ ਪਹਿਲਾਂ ਵਗ ਗਏ ਤੇ ਗੇ ਛੱਡ ਕੇ। ਪਹਿਲਾਂ ਮੈਂ ਇਕੱਲੀ ਰੋ ਰੋ ਕੇ, ਫਿਰ ਮੈਂ ਆਖਿਆ ਮਣਾ ਚੱਲ ਮੇਰਾ ਭਤੀਜਾ ਤਾਂ ਮੇਰਾ ਬਥੇਰਾ ਕਰਦਾ ਸੀਗਾ, ਤੇ ਮੈਂ ਤਾਂ ਚੱਲ ਉੱਥੇ ਵਗ ਜਾਂਦੀ ਹੈਗੀ, ਚਾਰ ਦਿਨ ਦਸ ਦਿਨ ਉੱਥੇ ਰਹਿ ਆਉਂਗੀ, ਇੰਨੇ ਮੇਰੇ ਦਿਨ ਨਿਕਲ ਜਾਣਗੇ, ਇੰਨੇ ਦੋ ਚਾਰ ਦਿਨ ਫੇਰ ਲਾ ਜੂੰ, ਕਦੇ ਐਂ ਟਾਈਮ ਪਾਸ ਕਰ ਲੂੰ, ਹੋਰ ਕੀ ਕਰੂੰਗੀ ਫਿਰ ਮੈਂ। ਮੈਂ ਕਿਹਾ ਇਕੱਲੀ ਰਹਿ ਗਈ ਬੂ, ਉਹ ਤਾਂ ਛੱਡ ਕੇ ਵਗ ਗਿਆ, ਉਹਨੇ ਤਾਂ ਐਂ ਸੋਚਿਆ ਨਹੀਂ ਵੀ ਚੱਲ ਜਵਾਕ ਆ ਨਾਲ ਖੜਿਆਉਂਦੀ ਹੈਗੀ।
ਮੈਂ ਵੀ ਦੇਖੀ ਤਾਂ ਜਾਣਾ, ਮੈਂ ਕਿਹਾ ਵੀ ਜਿੰਦੇ ਜਿਹੇ ਲਾ ਕੇ ਗਏ, ਅੱਗੇ ਤਾਂ ਕਦੇ ਲੱਗੇ ਦੇਖੇ ਨਹੀਂ।
ਜਿੰਦੇ ਜੁੰਦੇ ਲਾ ਗਏ, ਹਾਂ ਇੱਕ ਕਮਰਾ ਜਿਹਾ ਨੂੰ ਬਾਹਰ ਖੁੱਲ੍ਹਾ ਛੱਡ ਗਏ, ਕੋਈ ਚੱਜ ਨਾਲ ਕੋਈ ਭਾਂਡਾ ਠੀਕਰ ਨਹੀਂ ਕੱਢ ਕੇ ਗਏ ਬਾਹਰ, ਨਾ ਕੋਈ ਲੈਣਾ ਨਾ ਕੋਈ ਦੇਣਾ। ਮੈਂ ਤਾਂ ਹੀ ਮੇਰਾ ਚਿੱਤ ਔਖਾ ਹੋ ਗਿਆ। ਮੈਂ ਆਖਿਆ ਪੇਕਿਆਂ ਦਾ ਘਰ ਤਾਂ ਪੇਕਿਆਂ ਦਾ ਹੀ ਹੁੰਦਾ, ਉੱਥੋਂ ਤਾਂ ਨਹੀਂ ਕੋਈ ਕੱਢਦਾ ਹੈਗਾ, ਚੱਲ ਇਹ ਤਾਂ ਛੱਡ ਕੇ ਵਗ ਗਿਆ, ਚੱਲ ਮੈਂ ਚਾਰ ਦਿਨ ਉੱਥੇ ਲਾ ਆਉਂਗੀ। ਮੈਂ ਤਾਂ ਐਂ ਵਗ ਗਈ ਤੀਗੀ ਉੱਥੇ, ਮੈਨੂੰ ਇਹ ਖਿਝ ਖਿਝ ਕੇ ਔਖੀ ਤਾਂ ਮੈਂ ਗਈ ਤੀਗੀ, ਇਹ ਮੈਨੂੰ ਔਖੀ ਜਿਹੀ ਕਰੀ ਗਈ। ਫਿਰ ਮੈਂ ਆਖਿਆ ਮਨਾ ਚੱਲ ਚੁੱਪ ਕਰਕੇ ਵਗ ਜਾ, ਕੀ ਕਰਨਾ ਰਹਿ ਕੇ, ਆਪਦਾ ਘਰ ਹੀ ਕੰਮ ਆਊਗਾ, ਜਿਵੇਂ ਪੱਕਣਗੀਆਂ ਪਕਾ ਲਈ, ਜਿਵੇਂ ਖਾਧੀਆਂ ਜਾਣਗੀਆਂ ਖਾ ਲਈ। ਚਲੋ ਇੰਨੀਆਂ ਕੁ ਤਾਂ ਮੈਂ ਆਪਦੀਆਂ ਪਕਾ ਕੇ ਖਾ ਲੈਂਦੀ। ਇੱਕ ਤਾਂ ਮੈਂ ਲ- ਸੱਟਾਂ ਨੇ ਮਾਰ ਰੱਖੀਆਂ ਲੱਤਾਂ 'ਤੇ, ਉਦੋਂ ਸੱਟਾਂ ਨਹੀਂ ਵੱਜੀਆਂ ਨੇ ਦੇਖ ਕਿੰਨੀਆਂ।
ਹੂੰ।
ਹੁਣ ਇਹਦੇ ਕਰਕੇ ਮੈਥੋਂ ਤੋਰਾ ਫੇਰਾ ਬਾਹਲਾ ਹੁੰਦਾ ਨੀਗਾ।
ਹੋਰ ਤਾਂ ਮੈਨੂੰ ਤਾਂ ਹੋਰ ਤਾਂ ਮੇਰੇ ਸਰੀਰ ਨੂੰ ਕੀ ਹੋਇਆਗਾ ਹੈਂ।
ਚੱਲ ਤੂੰ ਕੋਈ ਨਾ ਭੂਆ, ਬਸ ਤੂੰ ਕੱਪੜੇ ਪਾ, ਫਿਰ ਆਪਾਂ ਚੱਲਦੇ ਹਾਂ, ਕੁਛ ਨਹੀਂ ਹੁੰਦਾ। ਹੁਣ ਤੂੰ ਚੱਲ ਕੋਈ ਨਾ, ਹੁਣ ਤੂੰ ਭਾਵੇਂ ਜਿੰਨਾ ਟਾਈਮ ਮਰਜ਼ੀ ਲਾ ਆਈ, ਕੋਈ ਨਾ ਉੱਥੇ, ਹੁਣ ਤੈਨੂੰ ਕੋਈ ਨਹੀਂ ਕੁਛ ਕੰਮ ਨੂੰ ਨਹੀਂ ਕਹਿੰਦਾ।
ਹੁਣ ਮੈਂ ਤਾਂ ਐਂ ਕਰਕੇ ਵਗ ਗਈ ਤੀ, ਫੇਰ ਬੋਲੂਗੀ, ਕੀ ਫਾਇਦਾ ਗਾ ਹੈ ਨਾ।
ਨਹੀਂ, ਕੁਛ ਨਹੀਂ ਕਹਿੰਦੀ, ਹੁਣ ਮੈਂ ਉਹਨੂੰ ਕਹਿ ਕੇ ਲਿਆਇਆ।
ਕੰਮ ਕਰਨਾ ਪੁੱਤ ਆਪਦੇ ਘਰੇ ਕਰ ਲਾਂਗੇ ਹੈ ਨਾ,
ਉਹ ਨਹੀਂ, ਹੁਣ ਤਾਂ ਗਲਤੀ ਮੰਨੀ ਹੈ ਇਹ ਆਪ ਹੀ, ਕਹਿੰਦੀ ਮੈਥੋਂ ਗਲਤੀ ਹੋ ਗਈ ਕਹਿੰਦੀ।
ਵੀ ਕੰਮ ਕਰਕੇ ਖਾਣਾ ਗਾ ਆਪਦੇ ਘਰੇ ਖਾ ਲਾਂਗੇ। ਚੱਲ ਤੁਸੀਂ ਵਧੀਆ ਮੈਨੂੰ ਮਿਲ ਗਏ, ਗੇੜਾ ਰੱਖਿਆ ਕਰੋ ਪੰਜ ਸੱਤ ਦਿਨਾਂ ਤੋਂ ਆਈ ਜਾਇਆ ਕਰੋ।
ਗੇੜਾ ਨਹੀਂ, ਬਸ ਭੂਆ ਤੂੰ ਚੱਲ, ਕੁਛ ਨਹੀਂ ਹੁੰਦਾ।
ਮੇਰੇ ਕੋਲ ਇੱਕ ਬੁੜੀ ਆ ਦਿਨੇ, ਹੁਣ ਮੈਂ ਤਾਂ ਤੈਨੂੰ ਪਤਾ ਦਿਨ ਤਾਂ ਚੱਲ ਮੇਰਾ ਲੰਘ ਜਾਂਦਾ, ਰਾਤ ਨਹੀਂ ਮੇਰੀ ਇਕੱਲੀ ਦੀ ਲੰਘਦੀ, ਇਕੱਲੀ ਤਾਂ ਮੈਂ ਰਾਤ ਲੰਘਾ ਨਹੀਂ ਸਕਦੀ।
ਹੂੰ
ਉਹ ਤਾਂ ਛੱਡ ਕੇ ਵਗ ਗਿਆ, ਹੁਣ ਤਾਂ ਐਂ ਐਂ ਨਹੀਂ ਵੀ ਮੇਰੀ ਮਾਂ ਤਾਂ ਕਦੇ ਰਾਤ ਨੂੰ ਇਕੱਲੀ ਰਹੀ ਨਹੀਂ ਗੀ, ਹੁਣ ਤਾਂ ਐਂ ਸੋਚੇ ਹੀ ਨਾ ਗਾ।
ਹੂੰ
ਅਤੇ ਵੀ ਮੈਂ ਹੁਣ ਚੱਲ ਕੋਈ ਗੁਆਂਢੀਆਂ ਦੀ ਬੁੜੀ ਉਹਨੂੰ ਕਹਿ ਰੱਖਿਆ ਸੀਗਾ ਵੀ ਹੱਥ ਨੇ ਮੇਰੇ ਕੋਲ ਪੈ ਜਾਇਆ ਕਰ, ਹੱਥ ਨੇ ਉਹ ਪੈ ਜਾਂਦੀ ਹੈਗੀ ਅਤੇ ਚੱਲ ਰਾਤ ਨਿਕਲ ਜਾਂਦੀ ਹੈਗੀ। ਰਾਤ ਦਾ ਕੱਢਣੀ ਔਖੀ ਹੋ ਜਾਂਦੀ, ਮੇਰੇ ਤਾਂ ਹੌਲ ਪੈ ਜਾਂਦੇ ਨੇ ਰਾਤ ਨੂੰ ਤਾਂ ਹੈਂ।
ਤੂੰ ਤਾਂਹੀਓ ਤਾਂ ਤੈਨੂੰ ਫਿਰ ਕਹਿਣਾ ਵੀ ਤੂੰ ਚੱਲ, ਕੁਛ ਨਹੀਂ ਹੁੰਦਾ।
ਤਾਂ ਹੀ ਮੈਂ ਉੱਥੇ ਵਗ ਗਈ ਸੀਗੀ, ਮੈਂ ਕਿਹਾ ਚਲੋ ਜਵਾਕ ਜਾਗਾ, ਚੱਲ ਉਹਦੇ ਨਾਲ ਖੇਡ ਲੱਗੀ ਰਿਹਾ ਕਰੂੰਗੀ, ਭੁੱਲ ਜੂ। ਅੱਤੀ ਮਰਾਉਣ ਖੜ੍ਹ ਕੇ ਮੈਂ ਕਿਹਾ ਆਪਦੇ ਪੁੱਤ ਨੂੰ, ਮੈਂ ਕਿਹਾ ਜਦੋਂ ਉਹਨਾਂ ਨੇ ਮੈਨੂੰ ਛੱਡ ਕੇ ਇਕੱਲੀ ਨੂੰ ਤੁਰ ਗਏ ਅਤੇ ਮੇਰੇ ਕੀ ਲੱਗੇ ਫਿਰ, ਮੈਂ ਕਿਹਾ ਹੂੰ ਉਹਨਾਂ ਨੇ ਸੋਚਿਆ ਹੀ ਨਾ।
ਕੋਈ ਗੱਲ ਨਹੀਂ, ਫਿਰ ਅਸੀਂ ਕਿਹੜਾ ਤੇਰੇ ਧੀਆਂ ਪੁੱਤ ਨਹੀਂ, ਕੋਈ ਗੱਲ ਨਹੀਂ, ਤੂੰ ਸਾਡੇ ਨਾਲ ਚੱਲ।
ਫੇਰ ਹੀ ਗਈ ਤੀ, ਮਾਣ ਕਰਕੇ ਗਈ ਤੀ ਧੀਆਂ ਪੁੱਤ ਤੇ ਗਏ, ਤੂੰ ਤਾਂ ਬਥੇਰਾ ਮਾਣ ਕਰਦਾ ਤੀ ਜਬ ਹੈਂ।
ਫਿਰ ਬਸ ਚੱਲ ਕੋਈ ਗੱਲ ਨਹੀਂ, ਉਹਦੀ ਚੱਲ ਉਦੋਂ ਅਕਲ 'ਤੇ ਪੜਦਾ ਸੀਗਾ, ਚਲੋ ਹੁਣ ਤਾਂ ਸਮਝ ਗਈ ਉਹ, ਸਮਝਦਾਰ ਆ ਹੁਣ ਤਾਂ।
ਤੂੰ ਤਾਂ ਮੈਂ ਤਾਂ ਦੇਖ ਲਾ ਤੈਨੂੰ ਕਿਵੇਂ ਗੋਦੀ ਚੱਕ ਚੱਕ ਖੜਾਇਆ, ਤੈਨੂੰ ਕਿੰਨਾ ਉਹ ਕਰਿਆ ਗਾ। ਜੇ ਤੈਨੂੰ ਘੂਰਦੇ ਤੇਰੇ ਮਾਂ ਪਿਓ ਤੈਨੂੰ ਇੰਨਾ, ਉਹਨਾਂ ਨੂੰ ਮੂਹਰੇ ਹੋ ਜਾਂਦੀ। ਮੈਂ ਕਹਿੰਦੀ ਨਾ ਮੇਰਾ ਤਾਂ ਭਤੀਜਾ ਮਸਾਂ ਇੱਕ ਹੈਗਾ, ਨਾ ਨਾ ਵੀ ਇਹਨੂੰ ਨਾ ਘੂਰੋ ਭਾਈ, ਜਿਹੜੀ ਗੱਲ ਕਹਿੰਦੇ ਮੈਨੂੰ ਕਹਿ ਦਿਓ, ਪਰ ਇਹਨੂੰ ਨਾ ਕੋਈ ਨਹੀਂ, ਗਲਤੀਆਂ ਜਵਾਕ ਕਰਦੇ ਹੁੰਦੇ ਨੇਗੇ। ਜੇ ਮੈਨੂੰ ਮੋਹ ਆਉਂਦਾ ਸੀ ਫੇਰ ਹੀ ਭੱਜੀ।
ਚੱਲ ਭੂਆ ਫਿਰ ਹੁਣ ਵੀ ਗਲਤੀ ਮੰਨ ਲਾ, ਸਾਡੀ ਵੀ ਗਲਤੀ ਹੋ ਗਈ ਸਰ ਸਾਥੋਂ।
ਚੱਲ ਕੋਈ ਨਾ ਪੁੱਤ ਫਿਰ ਚੱਲੂਗੀ, ਕੋਈ ਨਹੀਂ, ਫਿਰ ਮੈਂ ਕੱਪੜੇ ਪਾ ਲਵਾਂ ਹੈ ਨਾ।
ਹੂੰ ਤੂੰ ਕੱਪੜੇ ਪਾ ਲਾ, ਕੁਛ ਨਹੀਂ ਹੁੰਦਾ, ਤੂੰ ਸਾਡੇ ਨਾਲ ਹੀ ਚੱਲ ਹੁਣ, ਆ ਜਾ, ਆਪਾਂ ਚੱਲਦੇ ਹਾਂ, ਆ ਜਾ।
ਤਾਂ ਉਹਦੇ ਕੋਲ ਤਾਂ ਮੈਂ ਤਾਂ ਹੀ ਸਾਹਮਣੇ ਫਿਰ ਗੱਲ ਨਹੀਂ ਕਰੀ, ਹੁਣ ਉਹ ਭਾਂਡੇ ਮਾਂਜੀ ਜਾਂਦੀ ਹੈ, ਮੈਂ ਕਿਹਾ ਚੱਲ ਮਾਂਜ ਲੈਣ ਦੇ।
ਚੱਲ ਕੋਈ ਗੱਲ ਨਹੀਂ, ਉਹਨੂੰ ਸਮਝਾ ਦੂੰਗਾ ਇਹ ਵੀ, ਕੋਈ ਗੱਲ ਨਹੀਂ।
ਫਿਰ ਭਾਈ ਆਏ ਹੈ ਨਾ, ਚੱਲ ਕੰਮ ਮੈਥੋਂ ਪਿਆਰ ਨਾਲ ਉਹ ਜਿੰਨਾ ਮਰਜ਼ੀ ਕਰਾ ਲੇ, ਕੰਮ ਤਾਂ ਮੈਂ ਹੌਲੀ ਹੌਲੀ ਬੈਠੀ ਬੈਠੀ ਤੋਂ ਕਰਾ ਲੂੰ, ਚੱਲ ਤੋਰੇ ਫੇਰੇ ਨਾਲ ਤਾਂ ਇੰਨਾ ਹੁੰਦਾ ਨਹੀਂ ਮੈਥੋਂ।
ਉਹ ਬਸ ਹੁਣ ਤੈਨੂੰ ਜਿਹਾ ਜਿਹਾ ਠੀਕ ਲੱਗੂ ਤੂੰ ਕਰ ਲਈ, ਨਹੀਂ ਬਸ ਲੋੜ ਨਹੀਂ ਤੈਨੂੰ ਕਹਿੰਦੇ ਨਹੀਂ ਕੋਈ ਕੰਮ ਨੂੰ।
ਚੱਲ ਮੈਂ ਪਾਉਣੀ ਆ ਕੱਪੜੇ, ਫਿਰ ਕੱਪੜੇ ਪਾ ਕੇ ਚਲੋ ਦੇਖਦੀ ਆਂਗੀ, ਕੱਢਦੀ ਆ ਕੋਈ ਸੂਟ।
ਚੱਲ ਤੂੰ ਪਾ ਲਾ ਕੱਪੜੇ ਫਿਰ ਹੋਰ। ਚੱਲ ਪਾ ਲਾ।
ਨਹੀਂ ਘਰੇ ਕੰਮ ਭਾਂਡੇ ਭੁੰਡੇ ਮਾਂਜਤੇ ਸਾਰੇ।
ਚੱਲ ਬਸ ਚੱਲਦੇ ਹਾਂ, ਭੂਆ ਵੀ ਆਉਂਦੀ ਆ ਕੱਪੜੇ ਲੈ ਕੇ ਬਸ।
ਹੋਰ ਚਲ ਜਲਦੀ ਚੱਲੂਗੀ ਭੂਆ ਆਪਣੇ ਨਾਲ?
ਹੋਰ ਨਾਲ ਹੀ ਚੱਲਦੀ ਹੈ ਹੁਣ, ਨਾ ਉਹਨੂੰ ਕੰਮ ਕੁੰਮ ਨੂੰ ਕਹੀਂ ਨਾਲੇ।
ਚਲੋ ਵਧੀਆ ਫਿਰ। ਚਲ ਠੀਕ ਆ, ਹੁਣ ਨਹੀਂ ਕਹਿੰਦੀ ਹੈਗੀ ਉਹਨੂੰ ਹੋਰ।
ਹੋਰ ਭੂਆ ਨੇ ਪਤਾ ਮੈਨੂੰ ਕਿਵੇਂ ਖੜਾਇਆ ਛੋਟੇ ਹੁੰਦੇ ਨੂੰ, ਬ- ਮੇਰੀ ਮੰਮੀ ਜਿਹੜੀ ਉਹ ਘੂਰਦੇ ਸੀਗੇ, ਦੇਖ ਲਾ, ਉਹ ਵਿਚਾਰੀ ਮੂਹਰੇ ਹੋ ਜਾਂਦੀ ਸੀਗੀ।
ਹਾਂ। ਅੱਛਾ।
ਹੋਰ
ਚਲ ਠੀਕ ਆ, ਹੁਣ ਨਹੀਂ ਮੈਂ ਕੰਮ ਕੁਮ ਕਰਾਉਂਦੀ, ਭੂਆ ਨੂੰ ਬੈਠੀ ਨੂੰ ਸਾਰਾ ਕੁਝ ਫੜਾਇਆ ਕਰੂੰਗੀ, ਨਾਲੇ ਭੂਆ ਵਧੀਆ ਜਵਾਕ ਨੂੰ ਖੜਾਇਆ ਕਰੂਗੀ ਹਨਾ।
ਕਿੰਨਾ ਮੋਹ ਕਰਦੀ ਆ ਭੂਆ। ਹੋਰ ਹੋਰ ਉਹ ਬਸ ਇੰਨਾ ਹੀ ਬਹੁਤਾ ਵੀ ਜਵਾਕ ਨੂੰ ਖੜਾ ਲਿਆ ਕਰੂ, ਚੱਲ ਉਹਦਾ ਜੀਅ ਲੱਗਿਆ ਰਿਹਾ ਕਰੂਗਾ।
ਹੋਰ ਚਲੋ ਠੀਕ ਆ, ਹੋ ਗਏ ਭੂਆ, ਪਾ ਲਏ ਕੱਪੜੇ ਕੁਪੜੇ ਭੂਆ ਨੇ ਕਿ ਪਾਈ ਜਾਂਦੀ ਆ ਕੱਪੜੇ ਭੂਆ?
ਉਹ ਤਾਂ ਵਿਚਾਰੀ ਔਖ- ਔਖੀ ਹੋ ਕੇ ਗਈ ਸੀ ਇੱਥੋਂ ਵਿਚਾਰੀ। ਬਸ ਪਾਈ ਜਾਂਦੀ ਹੋਣੀ ਭੂਆ। ਉਹ ਭੂਆ ਨੂੰ ਜਾ ਕਹੀ ਦੇ ਕਦੇ ਬਸ ਕੱਪੜੇ ਕਦੇ ਉੱਥੇ ਜਾ ਕੇ ਬਦਲਣੀ, ਕਦੇ ਕਿਹੜਾ ਨਾਲ ਚੱਕਣ ਵਾਲੇ ਪਾ ਲਾ, ਜਿਹੜੇ ਉੱਥੇ ਜਾ ਕੇ ਪਾਊਗੀ ਬਦਲਣ ਵਾਲੇ ਆ ਉਹ ਪਾ ਲਾ ਇਕੱਲੇ ਬਸ, ਜਾਂ ਕਹਿ ਦੇ ਜਾ ਕੇ।
ਅੱਛਾ। ਹਾਂ ਆਏਗੀ ਭੂਆ।
ਲੈ ਮੈਂ ਤਾਂ ਆ ਗਈ, ਲੈ ਮੈਂ ਤਾਂ ਕੱਪੜੇ ਦੇਖੀ ਲੈ, ਆਏ ਹਾਏ, ਮੈਂ ਤਾਂ ਬਦਲਦੀ ਨਹੀਂ, ਮੈਂ ਕੀ ਕੱਪੜੇ ਬਦਲ ਕੇ ਕਰਨਾ ਗਾ, ਵਧੀਆ
ਭੂਆ ਐਂ ਕਿਵੇਂ ਲਿਫਾਫਾ ਲਫੂਫਾ ਨਹੀਂ ਪਾਏ?
ਚੱਲ ਬਸ ਐਂ ਲਪੇਟ ਲੈ, ਕੋਈ ਗੱਲ ਨਹੀਂ।
ਧੋ ਕੇ ਪਾਏ ਤੇ ਲਿਫਾਫਾ ਨਹੀਂ ਥਿਆਇਆ। ਲੈ ਲੋ ਕੱਪੜੇ ਐਂ ਲਪੇਟ ਲਿਆ ਇਹਦੇ ਚ ਪਰਨੇ ਜਿਹੇ ਚ ਲਪੇਟ ਲਏ, ਲਿਫਾਫਾ ਨਹੀਂ ਕੋਈ। ਹੁਣ ਜਦੋਂ ਜਿੰਦੇ ਤਾਂ ਸਾਰੇ ਕਾਸੇ ਨੂੰ ਲਾ ਗਏ, ਹੈ ਨਹੀਂ ਕੁਛ ਵੀ ਬਾਹਰੇ, ਕਰਾਂ ਕੀ, ਐਂ ਚ ਲਪੇਟ ਲਿਆ ਉੱਥੇ ਫਿਰ ਲਿਫਾਫੇ ਚ ਪਾ ਲਊ।
ਚੱਲ ਕੋਈ ਨਾ, ਤੂੰ ਐਂ ਚੱਲ, ਕੋਈ ਨਾ ਆਪਾਂ।
ਇੱਕ ਸੂਟ ਆ ਮੇਰਾ, ਮੈਂ ਕੀ ਕਰਨੇ ਨੇ ਬਾਹਲੇ, ਇੱਕ ਧੋ ਲਿਆ ਇੱਕ ਪਾ ਲਿਆ, ਸੋ ਬਾਹਲੇ ਸੂਟ ਕੀ ਕਰਨੇ ਨੇਗੇ, ਐਂ
ਚੱਲ ਭੂਆ ਫਿਰ ਚੱਲੀ ਆਇਆ।
ਹੂੰ ਚੱਲ ਲਾ ਕਰਾ ਜਿੰਦੇ ਜੁੰਦੇ ਨੂੰ ਲਾ ਦੇ, ਫਿਰ ਚੱਲ ਚੱਲੀਏ।
ਲੈ ਜੂੰਗੀ। ਹੋਰ ਹੋਰ ਚਲੋ
ਹੂੰ।
ਚੱਲ ਭੂਆ ਚੱਲੀਏ, ਆ ਜਾ।
ਚਲ ਆ ਜਾ ਭਾਈ।